Wah he guru, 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 Wah he guru. वाहे गुरु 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 ਵਾਹਿ ਗੁਰੂ ਵਾਹਿ ਗੁਰੂ ਆਤਨਾਮ ਸੇਰੀ ਵਾਹਿ ਗੁਰੂ ਸਾਹਿਬ ਜੀ ਸਾਤਨਾਮ ਸੇਰੀ ਵਾਹਿ ਗੁਰੂ ਸਾਹਿਬ ਜੀ ਸਾਤਨਾਮ ਸੇਰੀ ਵਾਹਿ ਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਗੁਰ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਗੁਰ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਗੁਰ ਸਾਹਿਬ ਜੀ ਸਤਨਾਮ ਸੇਰੀਵਾਹੇ ਗੁਰ ਸਾਹਿਬ ਜੀ ਸਤਨਾਮ ਸੇਰੀਵਾਹੇ ਗੁਰ ਸਾਹਿਬ ਜੀ ਸਤਨਾਮ ਸੇਰੀਵਾਹੇ ਗੁਰ ਸਾਹਿਬ ਜੀ ਸਤਨਾਮ ਸੇਰੀ ਵਾਹੀ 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 ਗੁਰ ਸਾਹਿਬ ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰੀਵਾਹੇ ਗੁਰ ਸਾਹਿਬ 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 ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰਿਵਾਹਿ ਗੁਰਸਾਹਿਬ ਜੀ ਸਤਨਾਮ ਸੇਰੀਵਾਹੀ ਗੁਰ ਸਾਹਿਬ ਜੀ ਸਾਤਨਾਮ ਸੇਰੀਵਾਹੀ ਗੁਰ ਸਾਹਿਬ ਜੀ ਸਾਤਨਾਮ ਸੇਰੀਵਾਹੀ ਗੁਰ ਸਾਹਿਬ ਜੀ ਸਾਤਨਾਮ ਸੇਰੀਵਾਹੀ ਗੁਰ ਸਾਹਿਬ ਜੀ ਸਤਨਾਮ ਸੇਰਿਵਾਹੇ ਗੁਰਸਾਹਿਬ ਜੀ ਸਤਨਾਮ ਸੇਰਿਵਾਹੇ ਗੁਰਸਾਹਿਬ ਜੀ ਸਤਨਾਮ ਸੇਰਿਵਾਹੇ ਗੁਰਸਾਹਿਬ ਜੀ ਸਤਨਾਮ ਸੇਰੀਵਾਹੇ ਗੁਰ ਸਾਹਿਬ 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 ਜੀ ਸਤਨਾਮ ਸੇਰੀਵਾਹੇ ਗੁਰਸਾਹਿਬ ਜੀ ਸਤਨਾਮ ਸੇਰੀਵਾਹੇ ਗੁਰਸਾਹਿਬ ਜੀ ਵਾਹ ਗੁਰੂ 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 ਗੁਰੂ ਵਾਹ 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 ਗੁਰੂ ਗੁਰੂ ਵਾਹ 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 ਗੁਰੂ ਵਾਹੇ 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 ਵਾਹੇ ਗੁਰੂ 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 वाहे गुरु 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 ਵਾਹਿ ਗੁਰੂ ਆਤਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਾਤਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਾਤਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਤਨ ਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਤ ਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਤ ਨਾਮ ਸੇਰੀ ਵਾਹੀ ਗੁਰੂ ਸਾਹਿਬ ਜੀ ਸਤ ਨਾਮ ਸੇਵਾ ਹੈ ਗੁਰ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਾਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਰੀਵਾਹੀ ਗੁਰੂ ਸਾਹਿਬ ਜੀ ਸਤਨਾਮ ਸੇਵਾ ਹੈ ਗੁਰ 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 ਸਾਹਿਬ ਜੀ